ਅਚਾਨਕ ਮੇਰੀ ਬਦਲੀ ਸ਼ਹਿਰ ਦੀ ਮੇਨ ਬ੍ਰਾਂਚ ਵਿੱਚ ਹੋਣ ਜਾਣ ਦਾ ਫਰਮਾਨ ਆ ਪਹੁੰਚਿਆ। ਇਹ ਗੱਲ ਮੇਰੀ ਸਮਝ ਤੋਂ ਬਾਹਰ ਸੀ। ਅਜੇ ਕੁਝ ਦਿਨ ਪਹਿਲਾਂ ਹੀ ਤਾਂ ਮੈਂ ਲੁਧਿਆਣੇ ਤੋਂ ਤਬਾਦਲਾ ਹੋਣ ਤੋਂ ਵਡੋਦਰਾ ਦੀ ਇਸ ਮਹਾਤਮਾ ਗਾਂਧੀ ਰੋਡ ਬ੍ਰਾਂਚ ਵਿੱਚ ਹਾਜ਼ਰ ਹੋਇਆ ਸਾਂ। ਨੌਕਰ ਕੀ ਤੇ ਨਖਰਾ ਕੀ! ਤਸੱਲੀ ਵਾਲੀ ਗੱਲ ਇਹ ਸੀ ਕਿ ਨਵੀਂ ਬ੍ਰਾਂਚ ਰਾਓਪੁਰਾ ਵਿੱਚ ਨੰਬਰ ਦੋ ਅਹੁਦੇ ਉੱਤੇ ਆਪਣਾ ਅਵਤਾਰ ਸਿੰਘ ਪਾਲ ਜਲੰਧਰੀਆ ਪਹਿਲਾਂ ਤੋਂ ਤੈਨਾਤ ਸੀ। ਮੌਜੂਦਾ ਬ੍ਰਾਂਚ ਮੁਖੀ, ਜੋ ਰਾਜਸਥਾਨ ਤੋਂ ਸੀ, ਦੀ ਜਗ੍ਹਾ ਮੈਨੂੰ ਲਾਇਆ ਗਿਆ ਸੀ ਅਤੇ ਉਹਨੂੰ ਮੇਰੀ ਥਾਂ 'ਤੇ। ਇਹੀ ਸਭ ਤੋਂ ਵੱਡਾ ਅਚੰਭਾ ਸੀ। ਅਵਤਾਰ ਪਾਲ ਨੇ ਇਹ ਗੁੱਝਾ ਭੇਤ ਖੋਲ੍ਹਿਆ ਕਿ ਇਸ ਬ੍ਰਾਂਚ ਨੂੰ ਨੈਸ ਸਮਝਿਆ ਜਾਂਦਾ ਹੈ, ਕਿਉਂਕਿ ਕਿਸੇ ਸਮੇਂ ਇਸ ਦੀ ਬਿਲਡਿੰਗ ਵਾਲੀ ਥਾਂ 'ਤੇ ਮੜ੍ਹੀਆਂ ਹੁੰਦੀਆਂ ਸਨ। ਇਸੇ ਕਰਕੇ ਇੱਥੇ ਲੱਗਣ ਵਾਲਾ ਮੈਨੇਜਰ ਅਕਸਰ ਬੇਚੈਨ ਰਹਿੰਦਾ ਸੀ ਅਤੇ ਉਸ ਦੀ ਟਰਮ ਪੂਰੀ ਨਹੀਂ ਹੁੰਦੀ। ਪਹਿਲਾਂ ਇੱਥੇ ਬ੍ਰਾਂਚ ਮੁਖੀ ਮਹਾਰਾਸ਼ਟਰ ਤੋਂ ਸੀ, ਜਿਹੜਾ ਅੱਧ ਵਿਚਾਲਿਓਂ ਹੀ ਸਿਫਾਰਸ਼ ਲਾ ਕੇ ਬਦਲੀ ਕਰਵਾ ਗਿਆ। ਬਾਅਦ ਵਾਲੀ ਗੁਜਰਾਤੀ ਮੈਡਮ ਰਿਟਾਇਰ ਹੋ ਗਈ। ਅਖੀਰੀ ਗੁਣਾ ਰਾਜਸਥਾਨੀ ਮੈਨੇਜਰ 'ਤੇ ਆ ਪਿਆ। ਉਸ ਨੂੰ ਲੱਗਿਆ ਕਿ ਇੱਥੇ ਰਹਿਣ ਨਾਲ ਉਸ ਨੂੰ ਦਿਲ ਦਾ ਦੌਰਾ ਪੈ ਜਾਵੇਗਾ, ਤਾਂ ਉਸ ਨੇ ਵੀ ਆਪਣੀ ਬਦਲੀ ਲਈ ਬੇਨਤੀ ਕਰ ਦਿੱਤੀ ਅਤੇ ਮੈਂ ਜੁਆਇਨ ਕਰਨ ਲਈ ਪਹੁੰਚਿਆ ਤਾਂ ਬਾਹਰ ਬੈਂਕ ਦੀਆਂ ਪੌੜੀਆਂ ਵਿੱਚ ਮੈਲੇ ਕੁਚੈਲੇ ਕੱਪੜੇ ਪਹਿਨੀ ਇੱਕ ਬਿਰਧ ਔਰਤ ਬੈਠੀ ਹੋਈ ਸੀ। ਤੇਰਾਂ ਨਵੰਬਰ ਦੋ ਹਜ਼ਾਰ ਅੱਠ ਗੁਰੂ ਨਾਨਕ ਪ੍ਰਕਾਸ਼ ਪੁਰਬ ਸੀ ਉਸ ਦਿਨ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਉਸ ਨੇ ਪਤਾ ਨਹੀਂ ਕਿੰਨੀਆਂ ਕੁ ਅਸੀਸਾਂ ਦਿੱਤੀਆਂ। ਇਹ ਸਿਲਸਿਲਾ ਹਰ ਰੋਜ਼ ਦਾ ਹੋ ਗਿਆ ਸੀ। ਜਿਸ ਦਿਨ ਉਹ ਨਾ ਬੈਠੀ ਹੁੰਦੀ, ਕੁਝ ਗੁਆਚਿਆ ਜਿਹਾ ਲੱਗਦਾ। ਮੈਂ ਬ੍ਰਾਂਚ ਅੰਦਰ ਪੈਰ ਧਰਿਆ। ਕੁਰਸੀਆਂ ਖਾਲੀ, ਛੁੱਟੀ ਵਾਲਾ ਮਾਹੌਲ। ਭੂਤਵਾੜਾ ਹੋਣ ਦੀ ਕੁਝ ਕੁਝ ਸਮਝ ਆਉਣ ਲੱਗ ਪਈ। ਮੁਲਾਜ਼ਮ ਕੋਈ ਅੱਧਾ ਘੰਟਾ ਲੇਟ, ਕੋਈ ਪੂਰਾ ਘੰਟਾ। ਕੰਮ ਨਾ ਕਰਨ ਵਾਲਿਆਂ ਦੀ ਬਹੁਤਾਤ। ਨੇਤਾਗਿਰੀ ਸਿਖਰਾਂ 'ਤੇ ਸੀ। ਸਮੇਂ ਦੀ ਕੋਈ ਪਾਬੰਦੀ ਨਾ। ਹਾਲ ਵਿੱਚ ਅਕਸਰ ਚੁੰਝ ਚਰਚਾ ਹੀ ਚੱਲਦੀ ਰਹਿੰਦੀ। ਬੈਂਕ ਵਿੱਚ ਗਾਹਕ ਤਾਂ ਕੋਈ ਵੜਦਾ ਹੀ ਨਹੀਂ ਸੀ। ਮੈਂ ਸਟਾਫ ਮੀਟਿੰਗ ਬੁਲਾਈ। ਸਭ ਨੂੰ ਸਮੇਂ ਸਿਰ ਪਹੁੰਚ ਜਾਣ, ਆਪਣੀਆਂ ਸੀਟਾਂ 'ਤੇ ਹਾਜ਼ਰ ਰਹਿਣ ਲਈ ਤਾਕੀਦ ਕੀਤੀ। ਗਾਹਕ ਰੱਬ ਦਾ ਰੂਪ ਹੁੰਦੇ ਐ। ਉਹਨਾਂ ਨੇ ਉਹਨਾਂ ਦੇ ਨਿਰਾਸ਼ ਮੁੜਨ 'ਤੇ ਆਪਣੀ ਝੋਲੀ ਵੀ ਖਾਲੀ ਰਹਿ ਜਾਂਦੀ ਹੈ।
ਦੋ-ਤਿੰਨਾਂ ਮੁਲਾਜ਼ਮਾਂ ਨੂੰ ਸ਼ਾਇਦ ਇਹ ਗਵਾਰਾ ਨਹੀਂ ਸੀ। ਮੁਲਾਜ਼ਮ ਨੇਤਾ ਅਗਲੇ ਦਿਨ ਫਿਰ ਲੇਟ। ਡਰਾਈਵਰ ਦਾ ਕੋਈ ਅਤਾ-ਪਤਾ ਹੀ ਨਹੀਂ ਸੀ ਲੱਗ ਰਿਹਾ। ਸੁਰੱਖਿਆ ਕਰਮਚਾਰੀ ਬਿਨਾਂ ਵਰਦੀ ਤੋਂ। ਕੈਸ਼ੀਅਰ ਦਾ ਕੋਰਾ ਜਵਾਬ ਸੀ, "ਯੇ ਹਮਾਰਾ ਕਾਮ ਨਹੀਂ ਹੈ।" ਪਹਿਲਾਂ ਆਇਆ ਕੋਈ ਵੀ ਮੈਨੇਜਰ ਖੜੋਤ ਤੋੜਨ ਦਾ ਜੋਖਮ ਉਠਾਉਣਾ ਨਹੀਂ ਸੀ ਚਾਹੁੰਦਾ। ਅਖ਼ੀਰ ਕਾਰੋਬਾਰੀ ਦੇ ਮਿੱਥੇ ਟੀਚੇ ਪੂਰੇ ਨਾ ਹੁੰਦੇ ਅਤੇ ਮੈਨੇਜਰ ਨੂੰ ਕੰਮਚੋਰ ਦੱਸ ਕੇ ਸਮਾਂ ਪੂਰਾ ਹੋਣ ਤੋਂ ਪਹਿਲਾਂ ਹੀ ਦੂਰ-ਦੁਰਾਡੇ ਬਦਲ ਦਿੱਤਾ ਜਾਂਦਾ ਸੀ। ਪੰਜਾਬੀ ਸੁਭਾਅ ਨੇ ਤੁਣਕਾ ਮਾਰਿਆ। ਮੁਲਾਜ਼ਮ ਨੇਤਾ ਨੂੰ ਮੈਂ ਅਗਲੇ ਦਿਨ ਲਿਖਤੀ ਮੀਮੋ ਫੜਾ ਦਿੱਤਾ। ਹਮ ਕਾਮ ਬੰਦ ਕਰ ਦੇਂਗੇ, ਬ੍ਰਾਂਚ ਕੋ ਤਾਲਾ ਲਗ ਜਾਏਗਾ। ਤੁਮ ਜੈਸੇ ਬੜੇ ਆਏ ਔਰ ਚਲੇ ਗਏ। ਕੁਝ ਦਿਨ ਮਾਹੌਲ ਖ਼ਰਾਬ ਰਿਹਾ। ਇੱਧਰੋਂ-ਉੱਧਰੋਂ ਫ਼ੋਨ ਆਉਂਦੇ ਰਹੇ, ਤੁਸੀਂ ਆਪਣੀ ਟਰਮ ਆਰਾਮ ਨਾਲ ਪੂਰੀ ਕਰੋ। ਕਾਹਦੇ ਲਈ ਟਕਰਾਅ ਦੇ ਵਿੱਚ ਪੈਣੈ। ਆਖ਼ਰ ਦੋ-ਢਾਈ ਮਹੀਨੇ ਵਿੱਚ ਕੰਮ-ਕਾਜ ਸੁਚਾਰੂ ਹੋ ਗਿਆ। ਕੋਈ ਪਿਆਰ ਨਾਲ, ਕੋਈ ਤਕਰਾਰ ਨਾਲ ਮੰਨ ਹੀ ਗਿਆ। ਠੀਕ ਦਸ ਵਜੇ ਬਾਬੂ ਲੋਕ ਕੁਰਸੀਆਂ ਮੱਲ ਲੈਂਦੇ। ਗਾਹਕਾਂ ਦੀ ਲੰਬੀ ਲਾਈਨ ਲੱਗਣ ਲੱਗ ਜਾਂਦੀ। ਜੀਪ ਦਾ ਡਰਾਈਵਰ ਦੁੱਧ ਚਿੱਟੀ ਵਰਦੀ ਪਾ ਕੈਬਨ ਅੱਗੇ ਆ ਬੈਠਦਾ। ਸੁਰੱਖਿਆ ਕਰਮੀ ਵੀ ਚੁਸਤ-ਦਰੁਸਤ ਆਏ ਹੋਏ ਮੈਨੂੰ ਸਲੂਟ ਮਾਰਦੇ। ਰੌਣਕ ਪਰਤ ਗਈ। ਫਿਰ ਮੈਂ ਇੱਕ ਨਵੀਂ ਪਿਰਤ ਸ਼ੁਰੂ ਕੀਤੀ। ਪੂਰਾ ਸਟਾਫ਼, ਸਫ਼ਾਈ ਕਰਮਚਾਰੀ ਤੋਂ ਲੈ ਕੇ ਸੀਨੀਅਰ ਮੈਨੇਜਰ ਤੱਕ ਸਾਰੇ ਇਕੱਠੇ ਇੱਕੋ ਟੇਬਲ 'ਤੇ ਦੁਪਹਿਰ ਦਾ ਖਾਣਾ ਖਾਣ ਲੱਗ ਪਏ। ਕਿਸੇ ਕਰਮਚਾਰੀ ਦਾ ਜਨਮ-ਦਿਨ ਮਨਾਉਣਾ ਜਾਂ ਉਹਨਾਂ ਦੇ ਬੱਚਿਆਂ ਦੀਆਂ ਵਿੱਦਿਅਕ ਪ੍ਰਾਪਤੀਆਂ ਦਾ ਰਲ ਕੇ ਗੁਣਗਾਨ ਕਰਨਾ। ਖੁਸ਼ੀਆਂ-ਗ਼ਮੀਆਂ ਸਾਂਝੀਆਂ ਹੋਣ ਲੱਗ ਪਈਆਂ। ਹਰ ਮਹੀਨੇ ਸਟਾਫ਼ ਨੂੰ ਕਿਸੇ ਪਿਕਨਿਕ 'ਤੇ ਲਿਜਾਣ ਦਾ ਜ਼ਿੰਮਾ ਡਰਾਈਵਰ ਨੂੰ ਸੌਂਪ ਦਿੱਤਾ। ਵਧੀਆ ਗਾਹਕ ਸੇਵਾ ਦੇਣ ਵਾਲੇ ਕਰਮਚਾਰੀ ਨੂੰ ਸਨਮਾਨਿਤ ਕਰਨ ਦੀ ਰੀਤ ਨੇ ਮੁਕਾਬਲੇ ਦੀ ਭਾਵਨਾ ਪੈਦਾ ਕਰ ਦਿੱਤੀ। ਥੋੜ੍ਹੇ ਸਮੇਂ ਵਿੱਚ ਹੀ ਬੈਂਕ ਦਾ ਕਾਰੋਬਾਰ ਢਾਈ ਗੁਣਾ ਹੋ ਗਿਆ। ਮੇਰੀ ਤਿੰਨ ਸਾਲ ਦੀ ਟਰਮ ਪੂਰੀ ਹੋ ਗਈ। ਵਾਪਿਸ ਲੁਧਿਆਣੇ ਦੀ ਬਦਲੀ ਦਾ ਆਰਡਰ ਆ ਗਿਆ। ਵਿਦਾਇਗੀ ਵਾਲੇ ਦਿਨ ਬਰਾਂਚ ਪਹੁੰਚਿਆ। ਰੋਜ਼ ਦੀ ਤਰ੍ਹਾਂ ਬਾਹਰ ਬੈਠੀ ਮਾਤਾ ਪਾਰਬਤੀ ਤੋਂ ਅਸ਼ੀਰਵਾਦ ਲਿਆ। ਅੰਦਰ ਗਿਆ ਤਾਂ ਬਿਲਡਿੰਗ ਦੁਲਹਨ ਵਾਂਗ ਸਜਾਈ ਹੋਈ ਸੀ। ਸਟਾਫ਼ ਅਤੇ ਗਾਹਕਾਂ ਨੂੰ ਭਰਵੀਂ ਹਾਜ਼ਰੀ।
ਭੂਤਵਾੜਾ ਤਾਂ ਅਲੋਪ ਹੀ ਹੋ ਗਿਆ ਸੀ। ਇਲਾਕੇ ਦੇ ਮੋਹਤਬਾਰ ਦੁੱਲੀ ਰਾਮ ਦੇਸਾਈ ਨੇ ਬਦਲੇ ਹੋਏ ਖੁਸ਼ਨੁਮਾ ਮਾਹੌਲ ਨੂੰ ਦੇਖ ਇਸ ਵਰਤਾਰੇ ਦਾ ਭੇਦ ਜਾਣਨਾ ਚਾਹਿਆ। ਮੈਂ ਇਸ ਦਾ ਸਿਹਰਾ ਸਟਾਫ਼ ਦੀ ਲਗਨ ਅਤੇ ਆਪਸੀ ਭਾਈਚਾਰੇ ਸਿਰ ਬੰਨ੍ਹਿਆ। ਅਵਤਾਰ ਪਾਲ ਦਾ ਕਹਿਣਾ ਸੀ, "ਮੇਰਾ ਪੱਕਾ ਵਿਸ਼ਵਾਸ ਹੈ ਕਿ ਇਹ ਚਮਤਕਾਰ ਬਾਹਰ ਬੈਠਦੀ ਮਾਤਾ ਪਾਰਬਤੀ ਦੀਆਂ ਨਿੱਤ ਦੀਆਂ ਅਸੀਸਾਂ ਕਰਕੇ ਹੀ ਸਾਰਾ ਕੁਝ ਹੋਇਆ ਹੈ।" ਅੰਤ ਵਿੱਚ ਧੰਨਵਾਦੀ ਸ਼ਬਦ ਕਹਿਣ ਦੀ ਜ਼ਿੰਮੇਵਾਰੀ ਮੁਲਾਜ਼ਮ ਨੇਤਾ ਦੀ ਸੀ। ਉਹ ਬੋਲਿਆ, "ਮੈਂ ਇੱਕ ਹੋਰ ਰਾਜ਼ ਵੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ।" ਸਭ ਦੀਆਂ ਸਵਾਲੀਆ ਨਜ਼ਰਾਂ ਉਸ ਵੱਲ ਸੇਧਿਤ ਹੋ ਗਈਆਂ। ਮੇਰੇ ਵੱਲ ਸ਼ਰਾਰਤੀ ਜਿਹੀ ਤੱਕਣੀ ਨਾਲ ਮੁਖ਼ਾਤਬ ਹੁੰਦਾ ਹੋਇਆ ਮੁਲਾਜ਼ਮ ਨੇਤਾ ਬੋਲਿਆ, "ਅਸਲ ਵਿੱਚ ਉਹ ਰਾਜ਼ ਹੈ ਤੁਹਾਡਾ ਲਾਇਆ ਪੰਜਾਬੀ ਤੜਕਾ।" ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਸਭਨਾਂ ਦੇ ਬੁੱਲ੍ਹਾਂ 'ਤੇ ਹਾਸੇ ਸਨ, ਪਰ ਅੱਖਾਂ ਸਾਰਿਆਂ ਦੀਆਂ ਨਮ ਸਨ। ਇਹ ਕਹਾਣੀ ਤੁਹਾਨੂੰ ਬਹੁਤ ਹੀ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।